ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈਗਾ ਜੀ ਆਪਣਾ ਫਾਰਮ ਹਾਊਸ ਅਤੇ ਇੱਧਰ ਬਣਿਆ ਆਪਣਾ ਝੋਨਾ ਵਾ ਜਿਹੜਾ ਅੱਜ ਆਪਾਂ ਵੱਢਣਾ ਵਾ। ਅਤੇ ਆਓ ਦੇਖਦੇ ਹਾਂ, ਝੋਨਾ ਤਾਂ ਪੂਰਾ ਪੱਕਿਆ ਪਿਆ ਵਾ, ਪੱਕ ਕੇ ਦਾਣੇ ਵੀ ਥੱਲੇ ਕਿਰ ਰਹੇ ਨੇ। ਸੋ ਜਲਦੀ ਜਲਦੀ ਝੋਨਾ ਵੱਢੀਏ ਅਤੇ ਬਾਅਦ 'ਚੋਂ ਮੌਸਮ ਦਾ ਕੋਈ ਪਤਾ ਨਹੀਂ, ਮੰਡੀ ਵੀ ਲੈ ਕੇ ਜਾਣਾ ਵਾ। ਅਤੇ ਆਹ ਜੀ ਆਪਣੀ Combine ਆ, ਏ ਸੀ ਵਾਲੀ Combine ਆ, ਕੈਬਨ ਵਗੈਰਾ ਪੂਰਾ ਲੱਗਾ, ਘੱਟੇ ਮਿੱਟੀ ਦਾ ਕੋਈ ਡਰ ਨਹੀਂ ਗਾ। ਅਤੇ ਚਲੋ ਦੇਖਦੇ ਆਓ ਸਟਾਰਟ ਕਰਕੇ। ਪੌੜੀ ਮੇਰੇ ਹਿਸਾਬ ਨਾਲ ਦੂਜੇ ਬੰਨੇ ਆ ਇਹਦੀ। ਆਓ ਆਪਣੇ ਲਾਗੇ ਪੰਪ ਵੀ ਹੈਗਾ ਵਾ। ਚਲੋ ਇੱਕ ਕੰਮ ਵਧੀਆ ਹੋ ਗਿਆ, ਪੈਟਰੋਲ ਪੰਪ ਜਾਂ ਡੀ ਡੀਜ਼ਲ ਵਗੈਰਾ ਲਿਆਉਣਾ ਹੋਵੇ ਲਾਗੇ ਹੀ ਆ ਆਪਣੇ। ਲਓ ਵੀ ਸਟਾਰਟ ਤਾਂ ਹੋ ਗਈ ਆ। ਅਤੇ ਹੁਣ ਇਹਦੇ ਫੰਕਸ਼ਨ ਵਗੈਰਾ ਦੇਖੀਏ, ਕਿਤੋਂ ਕਟਰ ਵਗੈਰਾ ਚੱਲਦਾ ਅਤੇ ਕੀ ਹਿਸਾਬ ਕਿਤਾਬ ਆ। ਇਹ ਹੈਗਾ ਜੀ ਟੋਪ ਲਾਈਨਰ ਡੁੱਚ ਕੰਪਨੀ ਦੀ ਫਾਰਮ। ਜਿਹੜਾ ਕੈਬਨ ਵਗੈਰਾ ਮਿਲ ਗਿਆ, ਇਹਦਾ ਆਪਾਂ ਨੂੰ ਫਾਇਦਾ ਹੋ ਗਿਆ। ਆਹ ਦੇਖੋ, ਤੁਹਾਨੂੰ ਕਲੋਜ਼ ਲੁੱਕ ਦਿਖਾਉਣਾ ਥੋੜ੍ਹੀ ਕੁ। ਕੋਈ ਘੱਟਾ ਮਿੱਟੀ ਕੋਈ ਡਰ ਨਹੀਂ, ਆਪਦੇ ਹਿਸਾਬ ਨਾਲ ਏਸੀ ਚਲਾਓ ਅਤੇ ਕੰਮ ਕਰੋ। ਚਲੋ ਵੀ, ਓਹੋ ਕਟਰ ਤਾਂ ਪਾਇਆ ਨਹੀਂ ਗਾ, ਇੱਕ ਮਿੰਟ ਕਟਰ ਪਾ ਲਈਏ ਆਪਾਂ। ਮੈਨੂੰ ਪਤਾ ਨਹੀਂ ਸੀ ਕਟਰ ਲਾਇਆ ਹੋਇਆ ਵਾ। ਲਓ ਜੀ ਕਟਰ ਆਪਾਂ ਪਾ ਲਿਆ ਅਤੇ ਲਈਏ ਬਾਬੇ ਦਾ ਨਾਂ ਅਤੇ ਕਰੀਏ ਸ਼ੁਰੂ ਕਟਾਈ ਝੋਨੇ ਦੀ। ਇੱਥੋਂ ਸਟਾਰਟ ਹੋਣੀ ਮੇਰੇ ਹਿਸਾਬ ਨਾਲ। ਆਹ ਕਟਰ ਡਾਊਨ ਹੋ ਗਿਆ ਅਤੇ ਇੱਥੋਂ ਸਟਾਰਟ ਹੋਣੀ ਆ। ਲੈ ਵੀ ਧੁੱਪ ਵੀ ਪੂਰੀ ਸਿਖਰਾਂ 'ਤੇ ਆ ਰਹੀ ਆ। ਸੋ ਇੱਕ ਵਾਰੀ ਮੈਂ ਤੁਹਾਨੂੰ Combine ਦਿਖਾਉਂਦਾ ਆਪਣੀ ਆਲੇ ਦੁਆਲੇ ਤੋਂ ਘੁਮਾ ਕੇ, ਕਿਉਂਕਿ ਆਪਾਂ ਥੋੜ੍ਹੇ ਡਰੋਨ ਨਾਲ ਵੀ ਸ਼ਾਟ ਲਏ ਆ। ਤੁਹਾਨੂੰ ਡਰੋਨ ਨਾਲ ਆਲੇ ਦੁਆਲੇ ਘੁਮਾ ਕੇ ਆਪਾਂ ਇਹਦੇ ਵੀਡੀਓ ਸ਼ਾਟਸ ਦਿਖਾਉਂਦੇ ਹਾਂ। ਆਹ ਦੇਖੋ ਜੀ, ਕਿਆ ਬਾਤਾਂ। ਸੋ ਮੈਂ ਇੱਦਾਂ ਕਰਦਾ ਵਾਂ ਵੀ ਜਿਹੜਾ ਆਪਾਂ ਬੰਦਾ ਰੱਖਿਆ ਸੀਰੀ, ਉਹਨੂੰ ਆਪਾਂ Combine ਫੜਾਉਂਦੇ ਹਾਂ ਅਤੇ ਆਪਾਂ ਜਾ ਕੇ ਲਾਗੇ ਬੰਨੇ ਗੇੜਾ ਮਾਰ ਆਈਏ। ਗਰਮੀ ਬੜੀ ਆ, ਪੀਣ ਲਈ ਠੰਡਾ ਵਗੈਰਾ ਲੈ ਆਉਂਦੇ ਹਾਂ, ਹੈ ਨਾ। ਸੋ ਮੈਂ ਉਹਨੂੰ ਕੰਮ ਸਮਝਾ ਤਾ ਵਾ ਅਤੇ ਆਪਾਂ Combine 'ਚ ਉਤਰ ਜਾਂਦੇ ਹਾਂ ਅਤੇ ਆਪੇ ਆਉਂਦੇ ਨੂੰ ਆਪਣੇ ਨੂੰ ਕੰਮ ਨਿਬੇੜ ਦੂਗਾ। ਇੱਦਾਂ ਕਰ ਫੋਟੋ ਇੱਧਰ ਨੂੰ ਕਰ।
ਅਤੇ ਮੈਂ ਸੱਚ ਇੱਕ ਕੰਮ ਕਰਦਾ, ਉਹ ਘੱਟਾ ਸਾਰਾ ਮੇਰੇ 'ਤੇ ਪਾ ਗਿਆ। ਮੈਂ ਇੱਦਾਂ ਕਰਦਾ ਵਾਂ ਵੀ ਟਰੈਕਟਰ ਲਿਆ ਕੇ ਇੱਥੇ ਖੜ੍ਹਾ ਕਰ ਦਿੰਦਾ ਵਾਂ, ਆਪੇ ਮੇਰੇ ਆਉਂਦਿਆਂ ਨੂੰ ਟਰਾਲੀ 'ਚ ਦਾਣੇ ਭਰ ਦੂਗਾ, ਸਹੀ ਕਿ ਨਹੀਂ? ਸੋ ਆਪਾਂ ਤੁਹਾਨੂੰ ਆਪਣਾ ਟਰੈਕਟਰ ਦਿਖਾਉਂਦੇ ਹਾਂ। ਆਪਣੇ ਕੋਲ ਦੋ ਟਰੈਕਟਰ ਹੋਰ ਆ, ਉਹ ਵੀ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ। ਇਹ ਹੈਗਾ ਜੀ ਆਪਣਾ ਮੈਸੀ ਛੱਤੀ ਸੱਤਰ ਅਤੇ ਵਿਦ ਟਰਾਲੀ। ਅਤੇ ਚਲੋ ਆਪਾਂ ਇਹਨੂੰ ਲਿਜਾ ਕੇ ਖੱਤੇ ਖੜ੍ਹਾ ਕਰ ਦਿੰਦੇ ਹਾਂ, ਤਾਂ ਆਪੇ ਵਿੱਚ ਦਾਣੇ ਭਰ ਦੂਗਾ ਅਤੇ ਆਪਾਂ ਮਾੜਾ ਬਾਹਰ ਗੇੜੀ ਰੌਂਡੀ ਮਾਰ ਆਈਏ। ਇੱਧਰ ਸਾਈਡ ਜੀ 'ਤੇ ਲਾ ਦਿੰਦੇ ਹਾਂ ਅਤੇ ਬਸ ਸਹੀ ਆ ਫਿਰ। ਆਹ ਟਰਾਲੀ ਉੱਤੋਂ ਤਰਪਾਲ ਵੀ ਲਾ ਦਈਏ। ਚਲੋ ਬਾਕੀ ਦੇਖੀਏ Combine ਦਾਣੇ ਵਗੈਰਾ ਤਾਂ ਨਹੀਂ ਛੱਡਦੀ, ਮੇਰੇ ਹਿਸਾਬ ਨਾਲ ਠੀਕ ਆ। ਆਹ ਦੇਖੋ ਨਾ, ਬਿਲਕੁਲ ਸਹੀ ਆ, ਇਕੱਲੀ ਪਰਾਲੀ ਆ ਥੱਲੇ, ਦਾਣੇ ਵਗੈਰਾ ਤਾਂ ਹੈ ਨਹੀਂ ਇਹ 'ਚ, ਸਹੀ ਆ, ਓਕੇ ਆ। ਆਹ ਇੱਧਰ ਝੁਰਲੂ ਬੰਨੇ ਬੰਨੇ ਛੱਡ ਹੀ ਗਿਆ। ਇਹਨੂੰ ਜਾਂਦੇ ਹੋਏ ਕਹਿਣਾ ਵਾ ਵੀ ਆਹ ਬੰਨੇ ਬੰਨੇ ਵੱਢ ਦੇਵੇ ਝੋਨਾ, ਆਹ ਬੰਨੇ ਨਾਲ ਰਹਿ ਨਹੀਂ ਦਿੱਤਾ ਉਹਨੇ। ਚਲੋ ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਹੀ ਦਿੰਦਾ ਜਾਂਦੇ ਜਾਂਦੇ ਨੂੰ। ਅਤੇ ਬਾਅਦ ਵਿੱਚ ਇੱਧਰ ਆਪਾਂ ਪੰਪ 'ਤੇ ਚੱਲਦੇ ਹਾਂ, ਦੇਖਦੇ ਹਾਂ ਚੱਲਦਾ ਵੀ ਆ ਪੰਪ ਕਿ ਨਹੀਂ, ਉੱਦਾਂ ਹੀ ਵੈਸੇ ਹੀ ਰੱਖਿਆ ਸ਼ੋਅ ਲਈ। ਆਉਂਦਾ ਪਿਆ, ਓ ਹੈਲੋ, ਮੈਨੂੰ ਲੱਗਦਾ ਗਾਣੇ ਲਾ ਕੇ ਬੈਠਾ ਹੋਣਾ ਇਹਨੂੰ ਕਿਤੇ ਸੁਣਨਾ। ਉਹ ਇੱਦਾਂ ਕਰੀ, ਉਹ ਬੰਨਾ ਬੰਨਾ ਵੱਢਦੀ, ਓ ਉਹ ਉੱਥੇ ਵੱਢਦੀ ਬੰਨਾ ਬੰਨਾ। ਸੋਹਣੀ ਗੱਲ ਲੱਗਦਾ, ਹੱਥ ਜਿਹਾ ਚੱਕਤਾ ਹੀ ਉਹਨੇ। ਅਤੇ ਆਹ ਦੇਖੋ ਜੀ, ਆਹ ਆਪਣੀ ਗੱਡੀ ਆ ਪਿਕਅਪ, ਇਹ ਹੈਗੀ ਉੱਨੀ ਸੌ ਛਿਆਸੀ ਮਾਡਲ। ਅਤੇ ਚਲੋ ਹਾਲਤ ਵਗੈਰਾ ਠੀਕ ਆ ਇਹਦੀ। ਆਹ ਤੁਹਾਨੂੰ ਇਹਦੀ ਆਊਟਲੁੱਕ ਦਿਖਾਉਣਾ ਸਾਈਡਾਂ ਤੋਂ, ਦੇਖੋ ਵੀ ਬਿਲਕੁਲ ਓਕੇ ਵਰਕਿੰਗ ਕੰਡੀਸ਼ਨ ਵਿੱਚ ਆ। ਇਹ ਵੀ ਹੌਲੀ ਹੌਲੀ ਅਪਗ੍ਰੇਡ ਕਰਾਂਗੇ ਆਪਾਂ। ਅਤੇ ਇੱਕ ਆਪਣੇ ਕੋਲ ਆਹ ਟਰੈਕਟਰ ਆ ਜਿਹੜੀ ਮੈਂ ਗੱਲ ਕਰਦਾ ਸੀ ਤੁਹਾਡੇ ਕੋਲ, ਅਠੱਤਰ ਦਸ ਜੌਂਡੀਅਰ।
ਇਹ ਵੀ ਪੂਰੇ ਵਧੀਆ ਕੰਡੀਸ਼ਨ ਵਿੱਚ ਆ। ਅਤੇ ਆਹ ਇੱਕ ਆਪਣੇ ਕੋਲ ਟਰੈਕਟਰ ਹੋਰ ਆ, ਇਹ ਹੈਗਾ ਜੀ ਸੰਤਾਲੀ ਪਚਵੰਜਾ ਜੌਂਡੀਅਰ। ਇਹ ਵੀ ਸਾਫ਼ ਮਿਲ ਗਿਆ ਸੀ ਆਪਾਂ ਨੂੰ। ਅਤੇ ਆਹ ਮੂਹਰੇ ਵੇਟ ਵਗੈਰਾ ਰੱਖਿਆ ਹੋਇਆ ਇਹਦੇ ਪਾਉਣ ਲਈ, ਜੇ ਕੋਈ ਹੈਵੀ ਮਸ਼ੀਨਰੀ ਯੂਜ਼ ਕਰਨੀ ਹੋਵੇ। ਅਤੇ ਚਲੋ ਆਪਾਂ ਆਪਣੀ ਗੱਡੀ 'ਤੇ ਚੱਲਦੇ ਹਾਂ, ਲਾਗੇ ਪੰਪ ਪਹਿਲਾਂ ਦੇਖੀਏ ਵੀ ਕੁਝ ਖਾਣ ਪੀਣ ਲਈ ਮਿਲਦਾ ਉੱਥੇ ਕਿ ਨਹੀਂ। ਆਇਓ ਵੀ, ਚੱਲ ਵੀ ਚੱਲ ਵੀ। ਓਹੋ, ਇੱਕ ਤਾਂ ਗੱਡੀ ਹੱਥ ਨਹੀਂ ਲੱਗੀ ਚੰਗੀ ਤਰ੍ਹਾਂ ਹਜੇ, ਡੈਂਟ ਪੈ ਗਿਆ ਹੋਣਾ ਲੱਗਦਾ ਮੂਹਰੇ। ਹੈਲੋ, ਇੱਥੇ ਹੈ ਹੀ ਨਹੀਂ ਕੋਈ ਯਾਰ, ਸੁੱਤੇ ਪਏ ਲੱਗਦਾ ਸਾਰੇ, ਕੋਈ ਵੀ ਨਹੀਂ ਬਾਹਰ ਨਿਕਲਿਆ। ਚੱਲ ਗਾਂਹ ਦੇਖਦੇ ਹਾਂ ਗਾਂਹ ਕੀ ਆ। ਮੰਡੀ ਦਾ ਵੀ ਦੇਖਣਾ ਪੈਣਾ, ਮੰਡੀ ਕਿੱਥੇ ਇੱਥੇ ਲਾਗੇ ਬੰਨੇ। ਨਾਲੇ ਆੜ੍ਹਤੀ ਨੂੰ ਮਿਲ ਆਉਂਦੇ ਹਾਂ, ਦੇਖਾਂ ਉਹਦੇ ਜਗ੍ਹਾ ਹੈਗੀ ਕਿ ਨਹੀਂ ਝੋਨਾ ਪਾਉਣ ਲਈ। ਇੱਕ ਉਹ ਗੱਡੀ ਆਉਂਦੀ ਪਈ ਆ, ਦੇਖਦੇ ਹਾਂ ਵੀ ਇਹ 'ਚ ਵੀ ਜੀ ਟੀ ਏ ਫਾਈਵ ਵਾਂਗੂ ਆਪਾਂ ਗੱਡੀ ਵਗੈਰਾ ਕਿਸੇ ਕੋਲ ਖੋਹ ਸਕਦੇ ਹਾਂ ਕਿ ਨਹੀਂ। ਓਏ ਦੇਖ, ਹਾਂ ਨਾ ਤਾਂ ਮਾਰਤੀ ਨਹੀਂ ਵੀ, ਇਹ 'ਚ ਗੱਡੀ ਆਪ ਮੁੱਲ ਹੀ ਲੈਣੀ ਪੈਣੀ ਆ, ਆਪਾਂ ਕਿਸੇ ਕੋਲ ਗੱਡੀ ਨਹੀਂ ਖੋਹ ਸਕਦੇ। ਚਲੋ ਆਪਣੀ ਆਹੀ ਪਿਕਅਪ ਵੀ ਵਧੀਆ ਵਾ। ਮਤਲਬ ਹੁਣੇ ਹੁਣੇ ਮੈਨੂੰ ਮੈਸੇਜ ਆਇਆ ਵੀ ਬੰਦਾ ਕਹਿੰਦਾ ਵੀ ਝੋਨਾ ਵੱਢਿਆ ਗਿਆ ਵਾ ਅਤੇ ਉਹਨੂੰ ਪੈ ਗਿਆ ਕੰਮ ਅਤੇ ਉਹ ਚੱਲਿਆ ਘਰ ਨੂੰ। ਅਤੇ ਚਲੋ ਆਪਾਂ ਚੱਲਦੇ ਹਾਂ ਹੁਣ, ਝੋਨਾ ਲੈ ਚੱਲੀਏ ਮੰਡੀ। ਓਹੋ, ਗੱਡੀ ਇੱਕ ਤਾਂ ਹੱਥ ਨਹੀਂ ਲੱਗੀ ਚੰਗੀ ਤਰ੍ਹਾਂ ਹਜੇ। ਸਪੀਡ ਲਿਮਟ ਕਹਿੰਦੇ ਥਰਟੀ ਫਾਈਵ ਦੀ ਆ, ਐਡਾ ਤਗੜਾ ਰੋਡ ਆ, ਸਪੀਡ ਲਿਮਟ ਸਾਰੀ ਪੈਂਤੀ ਦੀ ਰੱਖੀ ਇਹਨਾਂ ਨੇ। ਚੱਲ ਵੀ ਚੱਲ ਵੀ ਜਲਦੀ ਕਰ। ਆਹ ਲਓ ਜੀ, ਆਹ ਆਪਣਾ ਆ ਗਿਆ ਫਾਰਮ ਹਾਊਸ। ਲੈ ਆ ਬੰਨਾ ਬੰਨਾ ਫੇਰ ਉਹਦੀ ਛੱਡ ਗਿਆ ਇਹ ਵੀ। ਬਸ ਜਾਨਾ ਆਪਾਂ ਹੁਣ, ਦਾਣੇ ਵੀ ਨਹੀਂ ਪਾ ਗਿਆ, Combine ਉਹਦੀ ਬੰਨੇ 'ਤੇ ਖੜ੍ਹੀ ਕਰ ਗਿਆ। ਤੇ ਬਾਹਲੇ ਕੰਮ ਚੋਰ ਬੰਦੇ ਆ। ਚੱਲ ਕੋਈ ਚੱਕਰ ਨਹੀਂ, ਆਪਾਂ ਵੀ ਹਥਿਆਰ ਹੀ ਛੱਡਿਆ, ਚਲਾਉਣੇ ਥੋੜ੍ਹੀ ਭੁੱਲੇ ਹਜੇ। ਆਪਾਂ ਆਪ Combine ਚਲਾ ਕੇ ਪਾ ਲੈਂਦੇ ਹਾਂ ਝੋਨਾ ਟਰਾਲੀ 'ਚ। ਦੇਖ ਕਿੱਦਾਂ ਕੈਬਨ ਠੰਡਾ ਕੀਤਾ ਹੋਇਆ ਅੰਦਰੋਂ। ਵੈਸੇ ਜਿਹੜੇ ਗਾਣੇ ਨਾ ਇਹ ਕੰਬਾਈਨਾਂ 'ਤੇ ਵਧੀਆ ਲੱਗਦੇ ਇੱਦਾਂ ਦੇ ਗਾਣੇ। ਇਹ ਕਿਤੇ ਕਿੱਡਾ ਕੰਮ ਆ।
ਟਰਾਲੀ ਲੱਗਦਾ ਅੱਧੀ ਕੁ ਹੋਣੀ ਆ। ਇੱਥੇ ਆਪਣੇ ਤਿੰਨ ਚਾਰ ਕਿੱਲੇ ਸੀ ਨਾ, ਟਰਾਲੀ ਵੀ ਕਾਫੀ ਤਗੜੀ ਆ, ਅੱਧੀ ਹੋ ਗਈ, ਇੰਨਾ ਹੀ ਬੜਾ ਵਾ ਕੇ। ਲਓ ਵੀ ਦਾਣੇ ਟਰਾਲੀ ਪੈ ਚੁੱਕੇ ਆ ਅਤੇ ਆਪਾਂ ਚੱਕੀ ਆਪਣਾ ਟਰੈਕਟਰ ਅਤੇ ਚੱਲੀਏ ਲੈ ਕੇ ਮੰਡੀ। ਪਰ ਮੈਂ ਇੱਕ ਹੋਰ ਚੀਜ਼ ਦੇਖੀ ਵੀ ਇੱਥੇ ਮੰਡੀਆਂ ਹਜੇ ਸਰਕਾਰੀ ਖਰੀਦ ਖੁੱਲ੍ਹੀ ਨਹੀਂ ਗੀ। ਅਤੇ ਇੱਕ ਮੈਂ ਇੱਥੇ ਸੈਲਰ ਨਾਲ ਕੰਟੈਕਟ ਕੀਤਾ ਸੀ, ਉਹ ਕਹਿੰਦਾ ਸਿੱਧਾ ਤੁਹਾਡੇ ਕੋਲ ਝੋਨਾ ਚੱਕ ਲੈਂਦੇ ਅਸੀਂ ਵਧੀਆ ਰੇਟ 'ਤੇ। ਅਤੇ ਝੋਨ ਝੋਨਾ ਆਪਣਾ ਗੇਤਾ ਸੀ ਅਤੇ ਤਾਂ ਕਰਕੇ ਆਪਾਂ ਉੱਥੇ ਸੈਲਰ 'ਤੇ ਸਿੱਧਾ ਸਿੱਟ ਆਉਣਾ ਵਾ। ਮੰਡੀ 'ਚ ਆਪਾਂ ਅਗਲੀ ਵਾਰੀ ਲੈ ਕੇ ਚੱਲਾਂਗੇ ਝੋਨਾ। ਆਪਣੇ ਟਰੈਕਟਰ ਦੀ ਥੋੜ੍ਹੀ ਅੰਦਰੋਂ ਲੁੱਕ ਦੇਖ ਲਓ। ਚਲੋ ਚੱਲਦੇ ਹਾਂ, ਗਾਣੇ ਲਾਉਣੇ ਮੱਠੇ ਮੱਠੇ, ਪੰਜਾਬੀ ਗਾਣਾ ਮੈਂ ਕਹਿੰਦਾ ਛੱਡ ਲਈਏ ਇੱਕ। ਇੱਥੋਂ ਹੋਣਾ ਸੈਲਰ ਇਹ ਢਾਈ ਤਿੰਨ ਕਿਲੋਮੀਟਰ ਦੀ ਦੂਰੀ 'ਤੇ ਹੋਣਾ। ਚਲੋ ਰੋਡ ਵਧੀਆ ਬਣੇ ਹੋਏ ਆ। ਸ਼ਹਿਰੋਂ ਦੂਰ ਦਾ ਇੱਕ ਹੋਰ ਫਾਇਦਾ ਹੈਗਾ ਵੀ ਇੱਥੇ ਟਰੈਫਿਕ ਵਗੈਰਾ ਬਹੁਤ ਘੱਟ ਵਾ, ਅਤੇ ਬੰਦਾ ਜਿੱਦਾਂ ਮਰਜ਼ੀ ਰੋਡ 'ਤੇ ਮੇਲਦਾ ਜਾਵੇ। ਵੱਡਾ ਰੋਡ ਆਪਣੇ ਘਰਾਂ ਕੋਲ ਆ, ਕੋਈ ਚੱਕਰ ਹੀ ਨਹੀਂ ਗਾ। ਲਓ ਵੀ ਆਪਾਂ ਟਰਾਲੀ ਉੱਤੋਂ ਕਰ ਲਈਏ ਕਵਰ ਅਤੇ ਖਿੱਚ ਦਈਏ ਹੁਣ ਸਿੱਧਾ ਸੈਲਰ ਵੱਲ ਨੂੰ। ਸਾਹਨ ਟਰੈਕਟਰ ਆ ਇਹ, ਬੁੱਕਦੇ ਜਾਂਦੇ, ਚਾਲੀ ਕੁ ਤਾਂ ਚੜ੍ਹ ਹੀ ਜਾਂਦੇ ਆ ਇਹ। ਖਿੱਚ ਧੂ ਕੇ ਚਾਲੀ ਬਤਾਲੀ ਤੱਕ ਮਸਾਂ ਚੜ੍ਹਦੇ ਆ। ਖਾਲੀ ਟਰੈਕਟਰ ਸ਼ਾਇਦ ਜ਼ਿਆਦਾ ਚੜ੍ਹ ਜਾਵੇ ਪੰਜਾਹ ਤੱਕ, ਹੁਣ ਮਗਰ ਲੋਡ ਆ ਨਾ, ਇਹ ਵੀ ਚੱਕਰ ਹੈਗਾ ਵਾ। ਗੱਡੀ ਵਾਲਾ ਪਿੱਛੋਂ ਸਾਈਡ ਲੈਂਦਾ ਹੈ, ਕੋਈ ਚੱਕਰ ਨਹੀਂ, ਲੰਘ ਜਾ ਭਰਾਵਾ। ਸਾਡੇ ਕੋਲ ਗੱਡੀ ਹੈਗੀ ਆ, ਅਸੀਂ ਵੀ ਲੈਵਾਂਗੇ ਰੋਡ 'ਤੇ ਗੱਡੀ ਕਿਸੇ ਦਿਨ। ਲੋਕੇਸ਼ਨ ਦੇ ਹਿਸਾਬ ਨਾਲ ਆਪਾਂ ਅਗਲਾ ਮੋੜ ਮੁੜਨਾ ਇੱਥੋਂ ਰਾਈਟ, ਅਤੇ ਰਾਈਟ ਮੁੜਦਿਆਂ ਸਾਰ ਹੀ ਨਾਲ ਹੀ ਆਪਣਾ ਸੈਲਰ ਆ। ਆਹ ਟੈਂਕੀ ਦੀ ਨਿਸ਼ਾਨੀ ਆਪਾਂ ਰੱਖੀ ਹੋਈ ਆ। ਚੱਲ ਵੀ ਚੱਲ ਵੀ ਜਲਦੀ ਚੱਲ, ਬੰਦੇ ਨੂੰ ਟਾਈਮ ਦਿੱਤਾ ਹੋਇਆ, ਕਿਤੇ ਬੰਦਾ ਨਾ ਚੱਲ ਜਾਵੇ। ਉਹ ਆ ਗਏ ਸੱਜੇ ਹੱਥ ਸੈਲਰ।
ਆਹ ਟ੍ਰੇਨ ਦੀ ਆਵਾਜ਼ ਆਉਂਦੀ ਪਈ, ਰੇਲ ਗੱਡੀ ਦੀ ਹੈ ਨਾ, ਰੇਲ ਰੇਲ ਗੱਡੀ ਲੰਘੂ ਲੱਗਦਾ ਇੱਥੋਂ ਦੀ ਹੁਣ। ਆਵਾਜ਼ ਆਉਂਦੀ ਪਈ ਆ ਮੱਠੀ ਮੱਠੀ ਇੱਥੋਂ। ਹਾਂ, ਉਹ ਰਹੀ ਟ੍ਰੇਨ ਵੀ। ਇੱਥੋਂ ਆਪਾਂ ਲੈਣੇ ਰਾਈਟ ਅਤੇ ਉਹ ਉੱਥੇ ਅੱਗੇ ਗੱਡੀ ਟਰਾਲੀ ਅਨਲੋਡ ਕਰੀਏ ਅਤੇ ਚੱਲਦੇ ਫਿਰ ਆਪਣੇ ਫਾਰਮ ਹਾਊਸ 'ਚ ਵਾਪਸ। ਬਾਅਦ 'ਚੋਂ ਆਪਾਂ ਟਰੈਕਟਰ ਐਂ ਧੋ ਕੇ ਖੜ੍ਹਾ ਕਰ ਦੇਣਾ ਇਹਨੂੰ ਛਾਵੇਂ। ਅੱਜ ਦਾ ਕੰਮ ਇਹਦਾ ਨਿਬੜਿਆ। ਜਗ੍ਹਾ ਤਾਂ ਵੈਸੇ ਉਹਨਾਂ ਕਾਫੀ ਖੁੱਲ੍ਹੀ ਰੱਖੀ ਆ, ਟਰੱਕ ਵਗੈਰਾ ਵੀ ਇੱਥੇ ਆਉਂਦੇ ਹੋਣੇ ਨਾ, ਤਾਂ ਕਰਕੇ। ਲਓ ਵੀ ਇੱਥੇ ਆਪਾਂ ਟਰਾਲੀ ਕਰ ਦੇਣੀ ਅਨਲੋਡ। ਲਿਫਟ ਵਾਲੀ ਟਰਾਲੀ ਦਾ ਇਹ ਫਾਇਦਾ ਵੈਸੇ, ਬੰਦਿਆਂ ਦੀ ਲੋੜ ਨਹੀਂ, ਦੋਵਾਂ ਮਿੰਟਾਂ 'ਚ ਟਰਾਲੀ ਖਾਲੀ ਹੋ ਜਾਂਦੀ। ਲਓ ਜੀ, ਆਪਾਂ ਟਰਾਲੀ ਕਰਤੀ ਖਾਲੀ ਅਤੇ ਇੱਥੋਂ ਮੈਂ ਵੀਡੀਓ ਥੋੜ੍ਹੀ ਕੱਟ ਲਈ ਆ ਕਿਉਂਕਿ ਵੀਡੀਓ ਬਹੁਤ ਲੰਮੀ ਹੋ ਜਾਣੀ ਸੀ, ਅਤੇ ਆਪਾਂ ਸਿੱਧੀ ਵੀਡੀਓ ਕਰਤੀ ਸਕਿੱਪ ਅਤੇ ਆਪਾਂ ਸਿੱਧਾ ਪਹੁੰਚ ਗਏ ਆਪਣੇ ਫਾਰਮ ਹਾਊਸ 'ਚ। ਅਤੇ ਆਪਾਂ ਹੁਣ ਟਰਾਲੀ ਕਰੀਏ ਲਾਈਏ ਸਾਈਡ 'ਤੇ ਅਤੇ ਟਰੈਕਟਰ ਨੂੰ ਲਾਈਏ ਸ਼ੈੱਡ 'ਚ। ਇੱਦਾਂ ਕਰਕੇ ਜਿਹੜਾ ਬੰਨਾ ਬੰਨਾ ਛੱਡਿਆ ਕਿ ਨਹੀਂ ਉਹਨੇ, ਇਹਨੂੰ ਆਪਾਂ ਹੱਥਾਂ ਨਾਲ ਵੱਢ ਕੇ ਦਾਤੀ ਨਾਲ ਝੋਨੇ ਨੂੰ ਅਤੇ ਇਹਦੀਆਂ ਵਾ ਝਾੜ ਲਵਾਂਗੇ ਬਾਅਦ 'ਚ ਉਹਨੂੰ, ਅਤੇ ਪਰਾਲੀ ਆਪਣੇ ਕੰਮ ਆਊ ਅਗਾਂਹ ਕਿਤੇ। ਸਿਆਲ ਆਉਣ ਵਾਲੇ ਆ ਅਤੇ ਪੂਲੇ ਕੰਮ ਆਉਣਗੇ ਆਪਣੇ ਬਾਅਦ 'ਚੋਂ। ਟਰਾਲੀ ਆਪਾਂ ਬਹੁਤ ਛਾਵੇਂ ਲਾ ਲੈਣੀ ਆ। ਇੱਥੇ ਕੁ ਆਪਾਂ ਲਾ ਲੈਣੇ ਟਰਾਲੀ ਅਤੇ ਪਹਿਲਾਂ ਆਪਾਂ ਇਹਦਾ ਕੱਢੀਏ ਇੱਥੋਂ ਹੁੱਕ ਇਹਦੀ, ਇੱਥੋਂ ਨਿਕਲਦੀ ਆ ਚੱਕ ਵੀ। ਟਰੈਕਟਰ ਨਹੀਂ ਆਪਾਂ ਧੁੱਪੇ ਖੜ੍ਹਾ ਕਰਨਾ, ਜੇ ਟਰੈਕਟਰ ਧੁੱਪੇ ਖੜ੍ਹਾ ਕਰੀਏ ਤਾਂ ਰੰਗ ਉੱਡਣ ਦਾ ਡਰ ਹੈਗਾ। ਇਹਨੂੰ ਆਪਾਂ ਆਪਣੇ ਸ਼ੈੱਡ 'ਚ ਲਾ ਦਿੰਦੇ ਹਾਂ, ਉੱਥੇ ਲਾ ਦਿੰਦੇ ਹਾਂ ਆਪਾਂ। ਉਹ ਪਰੇ ਟਰੈਕਟਰ ਖੜੋਤਾ, ਉਹ ਵੀ ਇੱਥੇ ਲਿਆ ਕੇ ਲਾ ਦੇਣਾ ਵਾ, ਕਿਉਂਕਿ ਧੁੱਪੇ ਖੜੋਤੇ ਦੇ ਰੰਗ ਖਰਾਬ ਹੁੰਦੇ ਆ।
ਚੱਲ ਵੀ ਕੱਲ੍ਹ ਨੂੰ ਇਹਨੂੰ ਧੋਵਾਂਗੇ। ਅਤੇ ਲਓ ਜੀ, ਆਪਾਂ ਝੋਨਾ ਆਪਣਾ ਵੱਢ ਲਿਆ ਵਾ ਘਰਾਂ ਲਾਗੇ ਵਾਲਾ। ਬਾਕੀ ਆਪਾਂ ਅਗਲੀ ਵੀਡੀਓ ਬਣਾਵਾਂਗੇ, ਉਹ 'ਚ ਤੁਹਾਨੂੰ ਦਿਖਾਵਾਂਗੇ, ਕਿਉਂਕਿ ਉਹ ਥੋੜ੍ਹਾ ਕੱਚਾ ਹੈ ਝੋਨਾ। ਅਤੇ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਆ। ਜੇ ਵਧੀਆ ਲੱਗੀ ਤਾਂ ਆਪਾਂ ਹੋਰ ਐਵੇਂ ਦੀ ਵੀਡੀਓ ਬਣਾਵਾਂਗੇ, ਨਹੀਂ ਤਾਂ ਫਿਰ ਸਤਿ ਸ੍ਰੀ ਅਕਾਲ ਆ। ਅਤੇ ਆਹ ਮੈਂ ਉਹਨਾਂ ਚਿਰ ਝੋਨਾ ਇੱਥੋਂ ਵੱਢ ਲੈਂਦੇ ਦਾਤੀ ਨਾਲ। ਅਤੇ ਚਲੋ ਠੀਕ ਆ ਜੀ, ਓਕੇ ਬਾਏ, ਟਾਟਾ ਬਿੱਲਾ।